ਮੈਂ ਨਾਹੀ ਪ੍ਰਭ ਸਭ ਕਿਛ ਤੇਰਾ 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਜਿਤਨੇ ਮਾਈ ਭਾਈ ਆਪ ਗੁਰੂ ਦਰਬਾਰ 'ਚ ਹਾਜ਼ਰ ਹੋਏ ਹੋ, ਇਹ ਦੱਸਣ ਦੀ ਖੇਚਲਾ ਕਰੋ ਕਿਸ ਵਾਸਤੇ ਹਾਜ਼ਰ ਹੋਏ ਹੋ? ਦੱਸੋ ਉੱਚੀ ਬੋਲ ਕੇ ਭਾਈ, ਕਿਸ ਵਾਸਤੇ ਆਏ ਹੋ? ਉੱਚੀ ਬੋਲੋ, ਕਿਸ ਵਾਸਤੇ ਆਏ ਹੋ? ਫਿਰ ਉਸ ਕਿਸ ਵਾਸਤੇ ਆਏ ਹੋ? ਹਾਂ, ਤੁਸੀਂ ਆਪ ਬੋਲ ਕੇ ਕਿਹਾ ਕਿ ਅਸੀਂ ਗੁਰੂ ਵਾਲੇ ਬਣਨ ਵਾਸਤੇ ਆਏ ਆ, ਅੰਮ੍ਰਿਤ ਛਕਣ ਵਾਸਤੇ ਆਏ ਆ, ਗੁਰਮੰਤਰ ਲੈਣ ਵਾਸਤੇ ਆਏ ਆ। ਇਹਦਾ ਇੱਕੋ ਹੀ ਅਰਥ ਹੈ ਕਿ ਮਹਾਰਾਜ ਕਹਿੰਦੇ ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਸੋ ਤੁਸੀਂ ਕਿਹਾ ਅਸੀਂ ਅੰਮ੍ਰਿਤ ਛਕਣ ਵਾਸਤੇ ਆਏ ਆ, ਗੁਰੂ ਵਾਲੇ ਬਣਨ ਵਾਸਤੇ ਆਏ ਆ। ਇਹਦੀ ਕੀ ਲੋੜ ਹੈ ਤੁਹਾਨੂੰ? ਕੀ ਲੋੜ ਹੈ ਅੰਮ੍ਰਿਤ ਛਕਣ ਦੀ? ਕਿਉਂ ਆਏ ਹੋ? ਕੀ ਕਿਉਂ ਅੰਮ੍ਰਿਤ ਛਕਣਾ ਹੈ? ਪਤਾ ਕੁਛ? ਹਾਂ, ਕੀ ਲੋੜ ਕੀ ਹੈ? ਕੀ ਫਾਇਦਾ ਹੋਊਗਾ ਗੁਰੂ ਵਾਲੇ ਬਣ ਕੇ? ਗੁਰੂ ਵਾਲੇ ਬਣਨਾ ਹੈ ਤਾਂ ਕਿ ਅਸੀਂ ਆਪਣੇ ਆਤਮਿਕ ਜੀਵਨ ਵਿੱਚ ਪ੍ਰਵੇਸ਼ ਕਰ ਸਕੀਏ। ਜਿਹੜਾ ਖਾਣ ਪੀਣ ਦਾ ਜੀਵਨ ਹੈ, ਪਸ਼ੂ ਵਾਲਾ ਜੀਵਨ ਹੈ, ਸਰੀਰ ਦੇ ਤਲ ਤੇ ਅਸੀਂ ਜੀਨੇ ਹਾਂ, ਇਹ ਪਸ਼ੂ ਵਾਲਾ ਤਲ ਹੈ ਜਿਹੜਾ ਸਰੀਰ ਦਾ ਤਲ ਹੈ। ਇਸ ਤੋਂ ਅੱਗੇ ਪ੍ਰਾਣਾਂ ਦਾ ਤਲ ਹੈ, ਉਹ ਵੀ ਪਸ਼ੂਆਂ ਵਾਲਾ ਹੈ। ਉਸ ਤੋਂ ਅੱਗੇ ਮਨ ਦਾ ਤਲ ਆਉਂਦਾ ਹੈ, ਉੱਥੋਂ ਮਨੁੱਖ ਸ਼ੁਰੂ ਹੁੰਦਾ ਹੈ। ਤੇ ਇਹ ਮਨੁੱਖ ਨੂੰ ਇਹ ਮਨੁੱਖਾ ਸਰੀਰ ਪ੍ਰਾਪਤ ਹੋਇਆ ਤਾਂ ਹੀ ਇਹਨੂੰ ਮਨੁੱਖਾ ਸਰੀਰ ਕਹਿੰਦੇ ਨੇ, ਤਾਂ ਕਿ ਇਹ ਮਨ ਦੇ ਤਲ ਤੇ ਜੀ ਸਕੇ। ਤੇ ਜਿਹੜਾ ਮਨ ਹੈ ਇਹ ਜਨਮਾਂ ਜਨਮਾਂ ਦਾ ਭਟਕਦਾ ਫਿਰਦਾ ਹੈ ਦੁਨੀਆ ਵਿੱਚ, ਇਹਨੂੰ ਕੋਈ ਪੱਕੀ ਜਗ੍ਹਾ ਨਹੀਂ ਮਿਲੀ, ਇਹਦਾ ਜਨਮ ਮਰਨ ਖਤਮ ਨਹੀਂ ਹੋਇਆ। ਇਸ ਕਰਕੇ ਪੂਰੇ ਗੁਰੂ ਦੀ ਸ਼ਰਨੀ ਲੱਗ ਕੇ, ਪੂਰੇ ਗੁਰੂ ਅੱਗੇ ਸਮਰਪਣ ਕਰਕੇ, ਪੂਰੇ ਗੁਰੂ ਅੱਗੇ ਸਰੈਂਡਰ ਕਰਕੇ, ਆਪਣੀ ਮੈਂ ਨੂੰ ਛੱਡ ਕੇ, ਗੁਰੂ ਦਾ ਬਚਨ ਮੰਨ ਕੇ, ਗੁਰੂ ਦੀ ਚਾਲੀ ਤੇ ਚੱਲ ਕੇ, ਗੁਰੂ ਵੱਲੋਂ ਬਖਸ਼ਿਆ ਜੀਵਨ ਅਡਾਪਟ ਕਰਕੇ ਇਹਨੂੰ ਇਹ ਮੁਕਤੀ ਮਿਲ ਸਕਦੀ ਹੈ। ਇਹਦਾ ਆਤਮਿਕ ਜੀਵਨ ਇਹਨੂੰ ਵਾਪਸ ਮਿਲ ਸਕਦਾ ਹੈ ਜਿਹੜਾ ਗਵਾਚ ਗਿਆ, ਇਹਦਾ ਆਨੰਦ ਗਵਾਚ ਗਿਆ, ਇਹਦਾ ਸਰੂਰ, ਇਹਦਾ ਪਿਆਰ ਗਵਾਚ ਗਿਆ, ਇਹਦਾ ਸੰਤੋਖ ਗਵਾਚ ਗਿਆ, ਦਇਆ, ਨਿਮਰਤਾ, ਸਭ ਕੁਝ ਇਹਦਾ ਗਵਾਚ ਗਿਆ ਕਲਯੁਗ ਵਿੱਚ। ਮਾਇਆ ਨੇ, ਹਉਮੈ ਨੇ, ਮੈਂ ਮੇਰੀ ਨੇ ਇਹਨੂੰ ਲੁੱਟ ਲਿਆ।
ਹੁਣ ਇਹ ਚਾਹੁੰਦਾ ਮੈਂ ਮੁੜ ਕੇ ਫੇਰ ਸੁਖੀ ਹੋ ਜਾਵਾਂ, ਫਿਰ ਮੈਨੂੰ ਆਨੰਦ ਆ ਜਾਵੇ, ਮੈਂ ਮੁਕਤ ਹੋ ਜਾਵਾਂ, ਮੈਂ ਉਸ ਪਰਮੇਸ਼ਰ 'ਚ ਮੁੜ ਕੇ ਮਿਲ ਜਾਵਾਂ, ਮੇਰਾ ਵਿਛੋੜਾ ਖਤਮ ਹੋ ਜਾਵੇ। ਸਿਰਫ ਇਸ ਵਾਸਤੇ ਅੰਮ੍ਰਿਤ ਛਕਿਆ ਜਾਂਦਾ ਹੈ। ਹੋਰ ਜੇ ਕੋਈ ਕਹੇ ਜੀ ਮੈਂ ਅੰਮ੍ਰਿਤ ਛਕਣ ਵਾਸਤੇ ਆ, ਮੇਰਾ ਅੱਛਾ ਰਿਸ਼ਤਾ ਹੋ ਜਾਊਗਾ, ਮੇਰਾ ਨੌਕਰੀ ਮਿਲ ਜੂਗੀ, ਮੇਰੀ ਬਿਮਾਰੀ ਹਟ ਜੂਗੀ, ਮੇਰਾ ਉਹ ਕੰਮ ਹੋ ਜਾਊਗਾ, ਇਹ ਬਿਲਕੁਲ ਨਹੀਂ ਹੈ। ਗੁਰੂ ਮਹਾਰਾਜ ਨੇ ਕਹਤਾ ਸੀ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਹ ਤਾਂ ਪਿਆਰ ਦੀ ਖੇਡ ਹੈ। ਜਿਹਨੇ ਇਹ ਪਿਆਰ ਦੀ ਖੇਡ ਖੇਡਣੀ ਹੈ, ਉਹ ਆਪਣਾ ਸਿਰ ਤਲੀ ਤੇ ਧਰ ਕੇ ਮੇਰੇ ਅੱਗੇ ਆਵੇ, ਸਾਹਮਣੇ ਪੇਸ਼ ਹੋਵੇ। ਸਤਿਗੁਰ ਆਗੈ ਸੀਸ ਭੇਟ ਦਿਓ, ਜੇ ਸਤਿਗੁਰ ਸਾਚੇ ਭਾਵੈ। ਜੇ ਗੁਰੂ ਦਸ਼ਮੇਸ਼ ਪਿਤਾ ਜੀ ਨੇ ਅਨੰਦਪੁਰ ਸਾਹਿਬ ਵਿਖੇ ਪੰਜ ਪਿਆਰੇ ਸਾਜੇ ਸੀ, ਤਾਂ ਪਹਿਲਾਂ ਉਹਨਾਂ ਦੇ ਸੀਸ ਲਏ ਸੀ, ਫਿਰ ਮੁੜ ਕੇ ਦੁਬਾਰਾ ਜੀਵਨ ਉਹਨਾਂ ਨੂੰ ਬਖਸ਼ਿਆ। ਤੇ ਅੱਜ ਮਹਾਰਾਜ ਕਹਿੰਦੇ ਤੁਹਾਡੇ ਸੀਸ ਨਹੀਂ ਲੈਂਦੇ ਅਸੀਂ, ਪਰ ਜਿਹੜੀ ਤੁਹਾਡੀ ਅਕਲ ਹੈ, ਜਿਹੜੀ ਤੁਹਾਡੀ ਦੁਨਿਆਵੀ ਮੱਤ ਹੈ, ਉਹ ਤੁਸੀਂ ਇੱਥੇ ਛੱਡ ਕੇ ਜਾਣੀ ਹੈ। ਸਰੈਂਡਰ ਕਰਨਾ ਹੈ ਗੁਰੂ ਅੱਗੇ, ਆਪਣੀ ਮੈਂ ਮੇਰੀ ਖਤਮ ਕਰਨੀ ਹੈ ਤੇ ਇੱਥੋਂ ਜਿਹੜਾ ਜੀਵਨ ਪ੍ਰਾਪਤ ਹੋਏਗਾ ਉਹ ਤੁਸੀਂ ਲੈਣਾ ਹੈ। ਕਿਉਂਕਿ ਅੱਜ ਅਸੀਂ ਖਾਸ ਬੇਨਤੀ ਕਰ ਰਹੇ ਹਾਂ ਸੰਗਤਾਂ ਵਾਸਤੇ, ਇੱਕ ਵੀਡੀਓ ਤਿਆਰ ਕਰ ਰਹੇ ਹਾਂ, ਕਿਉਂਕਿ ਅੱਜ ਹਰੇਕ ਬੰਦਾ ਕਹਿੰਦਾ ਮੈਂ ਅੰਮ੍ਰਿਤ ਛਕ ਕੇ ਸੁਖੀ ਹੋ ਜਾਵਾਂ, ਮੈਂ ਅੰਮ੍ਰਿਤ ਛਕ ਕੇ ਮੇਰੇ ਕੰਮ ਚੱਲ ਪੈਣ, ਅੰਮ੍ਰਿਤ ਛਕ ਕੇ ਮੇਰੀਆਂ ਮੈਨੂੰ ਪੈਸਾ ਆਉਣਾ ਸ਼ੁਰੂ ਹੋ ਜਾਏ, ਮੇਰਾ ਬਿਜ਼ਨਸ ਚੱਲ ਪਵੇ। ਇਹ ਗੱਲਾਂ ਬਿਲਕੁਲ ਨਹੀਂ ਪਿਆਰਿਓ। ਜੇ ਕਿਸੇ ਨੂੰ ਚਾਅ ਹੈ, ਜੇ ਕਿਸੇ ਨੂੰ ਚਾਅ ਹੈ ਗੁਰੂ ਨਾਲ ਪਿਆਰ ਕਰਨ ਦਾ, ਗੁਰੂ ਵਿੱਚ ਮਰਜ ਹੋ ਜਾਣ ਦਾ, ਪਹਿਲਾਂ ਗੁਰੂ ਨੂੰ ਮਿਲਿਆ ਜਾਂਦਾ ਹੈ, ਫਿਰ ਗੁਰੂ ਵਿੱਚ ਮਿਲਿਆ ਜਾਂਦਾ ਹੈ। ਆਪਣਾ ਆਪਾ ਤਿਆਗ ਕੇ, ਆਪਣੇ ਆਪੇ ਨੂੰ ਖਤਮ ਕਰਕੇ ਫਿਰ ਗੁਰੂ ਗੁਰੂ ਦੇ ਵਿੱਚ ਇਹ ਮਿਲ ਜਾਂਦਾ ਹੈ, ਆਪਣੀ ਹਉਮੈ ਖਤਮ ਕਰ ਦਿੰਦਾ ਹੈ, ਆਹ ਮੁਕਤੀ ਮਿਲਦੀ ਹੈ। ਜਿੰਨਾ ਚਿਰ ਇਹਦੀ ਮੈਂ ਮੈਂ ਹੈ, ਹਉਮੈ ਹੈ, ਆਪਣੇ ਆਪ ਨੂੰ ਸਰੀਰ ਸਮਝਦਾ ਹੈ, ਆਪਣੇ ਆਪ ਨੂੰ ਬੁੱਧੀ ਸਮਝਦਾ ਹੈ, ਆਪਣੇ ਆਪ ਨੂੰ ਚਿੱਤ ਸਮਝਦਾ ਹੈ, ਓਨਾ ਚਿਰ ਇਹ ਮੁਕਤ ਨਹੀਂ ਹੈ, ਇਹ ਫਸਿਆ ਹੋਇਆ ਹੈ ਮਾਇਆ 'ਚ। ਸੋ ਜਦੋਂ ਇਹਦਾ ਪਿਆਰ ਗੁਰਬਾਣੀ ਨਾਲ ਪੈ ਗਿਆ, ਇਹਦਾ ਪਿਆਰ ਗੁਰੂ ਨਾਲ ਪੈ ਗਿਆ, ਇਹਦਾ ਪਿਆਰ ਰਹਿਤਾਂ ਨਾਲ ਪੈ ਗਿਆ, ਇਹਦਾ ਪਿਆਰ ਗੁਰੂ ਬਖਸ਼ੇ ਕਕਾਰਾਂ ਨਾਲ ਪੈ ਗਿਆ, ਗੁਰੂ ਬਚਨ ਨਾਲ ਇਹਦਾ ਪਿਆਰ ਪੈ ਗਿਆ, ਤਾਂ ਫਿਰ ਇਹ ਗੁਰੂ ਪਿਆਰ ਚ ਸਮਾ ਜਾਏਗਾ। ਸੋ ਮੈਂ ਬੇਨਤੀ ਕਰਦਾ, ਜਿਹੜੇ ਹੋਰ ਵੀ ਅੰਮ੍ਰਿਤ ਅਭਿਲਾਖੀ ਨੇ, ਜਿਹੜੇ ਅਜੇ ਸੋਚ ਰਹੇ ਨੇ ਕਿ ਅਸੀਂ ਅੰਮ੍ਰਿਤ ਛਕਣਾ ਹੈ, ਸਾਡੇ ਦੁੱਖ ਦੂਰ ਹੋ ਜਾਣਗੇ, ਸਾਡੇ ਕੰਮ ਚੱਲ ਪੈਣਗੇ, ਸਾਡੇ ਬਿਜ਼ਨਸ ਚੱਲ ਪੈਣਗੇ, ਸਾਡੀਆਂ ਬਿਮਾਰੀਆਂ ਦੂਰ ਹੋਏ, ਗੁਰੂ ਐਸਾ ਸੌਦਾ ਬਿਲਕੁਲ ਨਹੀਂ ਕਰਦਾ। ਗੁਰੂ ਕਹਿੰਦਾ ਹੈ ਮੈਨੂੰ ਤਾਂ ਸਿੱਖ ਚਾਹੀਦਾ ਹੈ, ਮੈਨੂੰ ਬਾਹਲੀ ਗਿਣਤੀ ਨਹੀਂ ਚਾਹੀਦੀ, ਮੈਨੂੰ ਇੱਕ ਹੀ ਬਹੁਤ ਹੈ, ਮੈਨੂੰ ਪੰਜ ਹੀ ਬਹੁਤ ਨੇ। ਕਿਉਂਕਿ ਗੁਰੂ ਨੇ ਕੋਈ ਗਿਣਤੀ ਨਹੀਂ ਵਧਾਉਣੀ। ਗੁਰੂ ਕਹਿੰਦਾ ਮੈਨੂੰ ਜੀਵਨ ਚਾਹੀਦਾ, ਜੀਵਨ। ਆ ਹਿੰਦੁਸਤਾਨ ਦੀ ਫੌਜ 'ਚ ਫੌਜੀ ਭਰਤੀ ਕਰਦੇ ਨੇ, ਉੱਥੇ ਵੀ ਕਮਜ਼ੋਰ ਬੰਦਾ ਨਹੀਂ ਲੈਂਦੇ। ਉਹ ਕਹੇ ਹਮ ਤਕੜਾ ਚਾਹੀਦਾ ਜਿਹੜਾ ਫੌਜ ਵਿੱਚ ਭਰਤੀ ਹੋ ਕੇ ਗੋਲੀ ਮਾਰ ਸਕੇ ਤੇ ਗੋਲੀ ਖਾ ਵੀ ਸਕੇ, ਵਰਦੀ ਪਹਿਨ ਸਕੇ, ਆਪਣਾ ਹਥਿਆਰ ਚੱਕ ਸਕੇ, ਆਪਣੀ ਡਿਊਟੀ ਪੂਰੀ ਕਰ ਸਕੇ, ਅਸੀਂ ਉਹਨੂੰ ਭਰਤੀ ਕਰਦੇ ਹਾਂ, ਕਮਜ਼ੋਰ ਬੰਦਾ ਨਹੀਂ ਚਾਹੀਦਾ ਚਾਹੀਦਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਹਾਰਾਜ ਕਹਿੰਦੇ ਖਾਲਸਾ ਅਕਾਲ ਪੁਰਖ ਕੀ ਫੌਜ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਮਜ਼ੋਰ ਬੰਦਾ ਨਹੀਂ ਚਾਹੀਦਾ ਜਿਹੜਾ ਵਾਰ-ਵਾਰ ਕਹਿੰਦਾ ਮੈਥੋਂ ਗਲਤੀਆਂ ਹੋ ਗਈਆਂ, ਮੈਂ ਦੁਬਾਰਾ ਅੰਮ੍ਰਿਤ ਛਕਣਾ, ਮੈਂ ਉੱਥੇ ਸ਼ਰਾਬ ਪੀ ਲਈ, ਮੈਂ ਉੱਥੇ ਉਹ ਖਾ ਲਿਆ, ਮੈਂ ਉੱਥੇ ਉਹ ਖਾ ਲਿਆ, ਦੁਬਾਰਾ ਅੰਮ੍ਰਿਤ ਛਕਣਾ। ਕਈ ਕਈ ਵਾਰੀ ਛਕਦਾ, ਕੀ ਕਰਨਾ ਅੰਮ੍ਰਿਤ ਛਕ ਕੇ, ਕੀ ਦਿਖਾਉਣਾ ਚਾਹੁੰਦਾ ਤੂੰ? ਜੇ ਪਿਆਰ ਹੈ, ਜੇ ਤੈਨੂੰ ਸੋਝੀ ਹੈ, ਗੁਰਬਾਣੀ ਪੜ੍ਹ, ਕੋਈ ਕਿਸੇ ਗੁਰਸਿੱਖ ਦੀ ਸੰਗਤ ਕਰ, ਤੈਨੂੰ ਉੱਥੋਂ ਪਤਾ ਲੱਗੇ ਮੈਂ ਅੰਮ੍ਰਿਤ ਛਕਣਾ ਕਾਹਦੇ ਵਾਸਤੇ ਹੈ। ਅੱਜ ਲੋਕਾਂ ਦਾ ਗੁਰੂ ਤੋਂ ਵਿਸ਼ਵਾਸ ਉੱਠ ਰਿਹਾ ਹੈ, ਗੁਰਬਾਣੀ ਤੋਂ ਵਿਸ਼ਵਾਸ ਉੱਠ ਰਿਹਾ ਹੈ। ਉਹ ਕਹਿੰਦੇ ਸਾਨੂੰ ਆਨੰਦ ਨਹੀਂ ਆਉਂਦਾ, ਅਸੀਂ ਅੰਮ੍ਰਿਤ ਛਕਿਆ, ਸਾਨੂੰ ਸਾਡੀ ਕੋਈ ਅਵਸਥਾ ਨਹੀਂ ਬਣੀ, ਸਾਡੇ ਅੰਦਰ ਪਿਆਰ ਨਹੀਂ ਆਇਆ, ਸਾਡੇ ਅੰਦਰ ਕੋਈ ਤਬਦੀਲੀ ਨਹੀਂ ਆਈ। ਕਿਉਂ ਨਹੀਂ ਆਈ? ਉਹਨੂੰ ਪਤਾ ਹੀ ਨਹੀਂ ਅੰਮ੍ਰਿਤ ਕਿਉਂ ਛਕਣਾ। ਉਹ ਅੰਮ੍ਰਿਤ ਛਕਣਾ ਸੀ, ਗੁਰੂ ਵਾਲੇ ਬਣਨਾ ਸੀ, ਗੁਰੂ ਅੱਗੇ ਸਰੈਂਡਰ ਕਰਨਾ ਸੀ, ਆਪਣੀ ਅਕਲ ਤਿਆਗ ਦੇਣੀ ਸੀ, ਆਪਣੀ ਮੱਤ ਤਿਆਗ ਦੇਣੀ ਸੀ, ਆਪਣਾ ਤਨ ਮਨ ਧਨ ਇਹ ਗੁਰੂ ਨੂੰ ਸੌਂਪ ਦੇਣਾ ਸੀ। ਕਹਿੰਦਾ ਫਿਰ ਦੁਨੀਆ ਦੁਨੀਆ ਨਹੀਂ ਮਿਲਦੀ ਇੱਥੇ, ਇੱਥੇ ਇਹਦਾ ਆਤਮਿਕ ਜੀਵਨ ਮਿਲਦਾ ਇਹਨੂੰ। ਜੇ ਦੁਨੀਆ ਲੈਣੀ ਆ ਜਾਂ ਦੁਨੀਆ 'ਚ ਉੱਥੇ ਬਥੇਰਾ ਪੈਸਾ, ਜ਼ਮੀਨਾਂ, ਬੱਚੇ ਪਾਲ ਕਰ, ਤੂੰ ਪਹਿਲਾਂ ਵੀ ਕਮਾਇਆ ਕਮਾ ਰਿਹਾ ਹੈ। ਕਈ ਜਨਮ ਭਏ ਕੀਟ ਪਤੰਗਾ, ਜਦੋਂ ਤੂੰ ਹਾਥੀ ਸੀ ਉਦੋਂ ਵੀ ਬੱਚੇ ਪਾਲਦਾ ਸੀ, ਮੱਛੀਆਂ ਬਣ ਕੇ ਵੀ ਬੱਚੇ ਪਾਲਦਾ ਸੀ, ਹਿਰਨ ਬਣ ਕੇ ਵੀ ਬੱਚੇ ਪਾਲਦਾ ਸੀ, ਹੁਣ ਬੱਚੇ ਪਾਲ ਲੈ, ਕੀ ਫਰਕ ਹੈ? ਉਹ ਤਾਂ ਜੇ ਤੈਨੂੰ ਕਿਤੋਂ ਇਸ਼ਕ ਲੱਗ ਗਿਆ, ਪਿਆਰ ਲੱਗ ਗਿਆ, ਤੇਰੇ ਕੰਨ 'ਚ ਗੱਲ ਪੈ ਗਈ ਗੁਰਬਾਣੀ ਦੀ ਕਿ ਗੁਰੂ ਵਾਲਾ ਬਣ ਕੇ ਨਾਮ ਜਪ ਕੇ ਸੇਵਾ ਸਿਮਰਨ ਕਰਕੇ ਮੈਂ ਉੱਚਾ ਜੀਵਨ ਬਣਾਉਣਾ, ਜੇ ਇਹ ਆ ਗਿਆ ਅੰਦਰ ਪਿਆਰ, ਫੇਰ ਮਹਾਰਾਜ ਕਹਿੰਦੇ ਫੇਰ ਆ ਜਾ, ਤੈਨੂੰ ਇੱਥੋਂ ਜੁਗਤੀ ਮਿਲ ਜੂਗੀ, ਇੱਥੋਂ ਜੀਵਨ ਮਿਲ ਜਾਏਗਾ, ਇੱਥੋਂ ਗੁਰਬਾਣੀ ਮਿਲ ਜਾਏਗੀ, ਗੁਰਮੰਤਰ ਮਿਲ ਜਾਏਗਾ, ਮੂਲ ਮੰਤਰ ਮਿਲ ਜਾਏਗਾ, ਉਹਦਾ ਅਭਿਆਸ ਕਰੀ, ਗੁਰਬਾਣੀ ਪਿਆਰ ਨਾਲ ਪੜ੍ਹੀ, ਕਲਾ ਵਰਤੇਗੀ, ਆਨੰਦ ਆਏਗਾ, ਅਵਸਥਾ ਬਣੇਗੀ, ਚਿੰਤਾ ਮੁੱਕ ਜਾਏਗੀ ਦੁਨੀਆ ਦੀ, ਬੇਪਰਵਾਹ ਹੋ ਜਾਏਗਾ। ਜੋ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਵੀ ਸੱਚ ਹੈ, ਉਹਦਾ ਅਨੁਭਵ ਹੋ ਜਾਏਗਾ।
ਪਰ ਗੱਲਾਂ ਨਾਲ ਨਹੀਂ ਹੋਣਾ ਪਿਆਰਿਓ। ਸੋ ਬੇਨਤੀ ਹੈ ਭਾਈ ਸਾਰੇ ਸਾਰੇ ਜਿੰਨੇ ਵੀ ਅੰਮ੍ਰਿਤ ਛਕਣਾ ਚਾਹੁੰਦੇ ਨੇ ਜਾਂ ਮਨ ਬਣਾ ਰਹੇ ਨੇ ਕਿ ਅਸੀਂ ਅੰਮ੍ਰਿਤ ਛਕਣਾ ਹੈ, ਗੁਰੂ ਵਾਲੇ ਬਣਨਾ ਹੈ, ਪਰ ਸਾਨੂੰ ਡਰ ਲੱਗਦਾ ਜੀ। ਕਿਉਂ? ਇਹ ਡਰਾਉਣਾ ਬਣਾ ਦਿੱਤਾ ਗਿਆ। ਅੰਮ੍ਰਿਤ ਛਕ ਕੇ ਤੈਨੂੰ ਆਹ ਕਰਨਾ ਪੈਣਾ, ਆਹ ਕਰਨਾ ਪੈਣਾ, ਆਹ ਹੋਣਾ, ਆਹ ਹੋਣਾ, ਕੁਛ ਨਹੀਂ ਹੋਣਾ। ਉਵੇਂ ਸਵੇਰੇ ਉੱਠਣਾ ਆਪਾਂ। ਅੱਗੇ ਆਪਾਂ ਇਸ਼ਨਾਨ ਸੀ ਕਰਦੇ, ਨਹਾਉਂਦੇ ਨਹੀਂ ਸੀ ਹੈ, ਇਸ਼ਨਾਨ ਕਰ ਲੈਣਾ ਉੱਠ ਕੇ। ਅੱਗੇ ਉੱਠਣ ਸਾਰ ਬਿਸਕੁਟ ਖਾ ਲੈਂਦਾ, ਚਾਹ ਪੀ ਲੈਂਦਾ, ਨਮਕੀਨਾ ਖਾ ਲੈਂਦਾ। ਹੁਣ ਉੱਠ ਕੇ ਗੁਰਮੰਤਰ, ਇਸ਼ਨਾਨ ਕਰਕੇ ਗੁਰਮੰਤਰ ਦਾ ਜਾਪ ਕਰ ਲਈ, ਅੱਧਾ ਘੰਟਾ ਮੂਲ ਮੰਤਰ ਜਾਪ ਕਰ ਲਈ ਹੈ, ਫਿਰ ਇੱਕ ਘੰਟਾ ਨਿਤਨੇਮ ਹੈ ਪੰਜ ਬਾਣੀਆਂ ਦਾ, ਉਹ ਕਰ ਲਈ, ਆਰਾਮ ਨਾਲ ਬਹਿ ਕੇ ਪੜ੍ਹ ਲਈ, ਸੁਣ ਲਈ। ਸੋ ਜੀਵਨ ਸਾਦਾ ਹੈ। ਤੇ ਬਾਕੀ ਜਿਹੜੀਆਂ ਪੰਜ ਕਕਾਰ ਧਾਰਨ ਕੀਤੇ ਨੇ ਤੁਹਾਡੇ ਸਰੀਰ ਦੇ ਉੱਤੇ, ਇਹ ਸਾਡੇ ਵਾਸਤੇ ਬਹੁਤ ਫਾਇਦੇਮੰਦ ਨੇ। ਜਿੰਨੇ ਕਿਰਪਾਨ ਪਾਈ ਹੋਵੇ, ਆਮ ਬੰਦੇ ਦਾ ਅੱਜ ਕੱਲ ਕਲਯੁਗ ਹੈ, ਕੁੜੀਆਂ ਨੌਕਰੀ ਤੇ ਜਾਂਦੀਆਂ ਨੇ, ਉਹ ਦੂਸਰੇ ਜਿਹੜੇ ਸ਼ਰਾਰਤੀ ਅਨਸਰ ਨੇ ਉਹਨੂੰ ਪਤਾ ਵੀ ਇਹਨੇ ਅੰਮ੍ਰਿਤ ਛਕਿਆ, ਕਿਰਪਾਨ ਪਾਈ ਆ, ਉਹਦੀ ਹਿੰਮਤ ਨਹੀਂ ਪਈ ਕਿਤੇ ਕੋਲ ਜਾਣ ਦੀ। ਸੋ ਇਸ ਤਰੀਕੇ ਬਾਕੀ ਕਕਾਰ ਨੇ, ਕੰਘਾ ਹੈ, ਕੇਸਾਂ ਦੀ ਸਫਾਈ ਹੈ, ਇਹ ਦਿਮਾਗ ਵਾਸਤੇ ਬਹੁਤ ਚੰਗਾ ਹੈ। ਤੋ ਕੜਾ ਹੈ, ਕਛਹਿਰਾ ਹੈ, ਜੱਸ ਦਾ ਪ੍ਰਤੀਕ ਹੈ, ਕਿਰਪਾਨ ਹੈ, ਕੇਸ ਨੇ, ਇਹ ਸਾਡੇ ਗੁਰੂ ਦੀ ਨਿਸ਼ਾਨੀ ਹੈ। ਜੇ ਤੂੰ ਇਹੀ ਨਹੀਂ ਰੱਖ ਸਕਦਾ, ਫਿਰ ਤੇਰਾ ਪਿਆਰ ਕਾਹਦਾ ਹੋਇਆ? ਪਿਆਰ ਪਾਉਣਾ ਗੁਰੂ ਨਾਲ। ਸੋ ਜੇ ਗੁਰੂ ਨਾਲ ਪਿਆਰ ਪਾਉਣਾ ਚਾਹੁੰਦੇ ਹੋ ਤਾਂ ਇਹ ਜਿਹੜੀਆਂ ਕਹਿੰਦੇ ਸੀ ਔਖਾ ਜੀ ਅੰਮ੍ਰਿਤ ਰੱਖਣਾ ਔਖਾ ਹੈ, ਇਹ ਕੋਈ ਔਖਾ ਨਹੀਂ ਹੈ। ਜਿਸ ਪਿਆਰੇ ਨਾਲ ਪਿਆਰ ਹੋਇਆ ਕਰਦਾ, ਉਹਦੇ ਵਾਸਤੇ ਭਾਵੇਂ ਆਪਾਂ ਆਪਣਾ ਸੀਸ ਲੈ ਲਵੇ, ਉਹ ਸਸਤਾ ਸੌਦਾ ਹੁੰਦਾ ਹੈ। ਕਿਉਂ? ਪਿਆਰ ਨਿਭਾਉਣਾ ਆਪਾਂ ਤਾਂ। ਤੇ ਗੁਰੂ ਮਹਾਰਾਜ ਨੇ ਕਿਹਾ ਸੀ, ਜੋ ਤੋ ਪ੍ਰੇਮ ਖੇਲਣ ਕਾ ਚਾਉ, ਪਹਿਲਾਂ ਮਰਨ ਕਬੂਲ। ਵੇਖੀ ਕਿਤੇ ਜੀਵਨ ਮੰਗਦਾ ਫਿਰ ਇੱਥੋਂ ਵੀ ਮੈਨੂੰ ਦੁਨੀਆ ਚਾਹੀਦਾ ਨਾ, ਦੁਨੀਆ ਵਾਲੇ ਪਾਸਿਓਂ ਮਰਨਾ ਪਏਗਾ ਤੇ ਗੁਰੂ ਵਾਲੇ ਪਾਸੇ ਜਿਹੜਾ ਜਨਮ ਹੋ ਜਾਏਗਾ। ਤੂੰ ਗੁਰੂ ਵਾਲੇ ਪਾਸੇ ਆ ਜਾਏਗਾ। ਦੁਨੀਆ ਵਾਲਾ ਪਾਸਾ ਦੁੱਖਾਂ ਦਾ ਪਾਸਾ ਹੈ, ਗੁਰੂ ਵਾਲਾ ਪਾਸਾ ਜਿਹੜਾ ਹੈ ਉਹ ਆਨੰਦ ਵਾਲਾ ਪਾਸਾ ਹੈ। ਕਹੋ ਨਾਨਕ ਹਮ ਇਹ ਹਵਾਲਾ, ਰਾਖ ਸੰਤਨ ਕੈ ਪਾਛੈ। ਸੰਤ ਵਾਲੇ ਪਾਸੇ ਰੱਖ ਸਾਨੂੰ। ਬੇਨਤੀ ਤਾਂ ਆਪਾਂ ਕਰਦੇ ਆ, ਉੱਥੇ ਦੁਨੀਆ ਨਹੀਂ ਹੈ। ਹਾਂ, ਗੁਰੂ ਸਾਡਾ ਰਾਖਾ ਹੈ, ਉਹ ਚਿੰਤਾ ਸਾਡੀ ਕਰਦਾ ਹੈ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਸਭ ਖਾਣ ਦਾ ਪੀਣ ਦਾ ਸਾਰਾ ਪ੍ਰਬੰਧ ਕੀਤਾ ਉਹਨੇ। ਉਹ ਸਾਨੂੰ ਮੌਕਾ ਮਿਲਿਆ ਮਨੁੱਖਾ ਜਨਮ ਕਿ ਆਪਣਾ ਜਨਮ ਸਫਲਾ ਕਰ ਲਈਏ, ਆਪਣੀ ਮੰਜ਼ਿਲ ਤੇ ਪਹੁੰਚ ਜਾਈਏ, ਅਸੀਂ ਭਟਕਣਾ ਬੰਦ ਕਰੀਏ, ਕਿਸੇ ਪਾਸੇ ਲੱਗ ਜਾਈਏ, ਨਿਜ ਘਰ ਚ ਆ ਜਾਈਏ, ਨਿਸ਼ਚਲ ਘਰ ਚ ਆ ਜਾਈਏ, ਸਾਨੂੰ ਆਨੰਦ ਆ ਜਾਵੇ, ਸਾਡੇ ਚਿੰਤਾਵਾਂ ਮੁੱਕ ਜਾਣ। ਅਸੀਂ ਹੌਕੇ ਲੈਂਦੇ ਆ, ਰੋਂਦੇ ਆ, ਬਿਮਾਰੀਆਂ ਆ ਗਈਆਂ, ਦੁੱਖ ਆ ਗਏ, ਵਿਛੋੜੇ ਆ ਗਏ, ਇਹ ਸਭ ਤੇ ਕੋਈ ਅਸਰ ਨਾ ਕਰਨ, ਇੰਨਾ ਆਨੰਦ ਆ ਜਾਵੇ ਸਾਨੂੰ ਗੁਰੂ ਦੇ ਪਿਆਰ ਦਾ। ਸੋ ਇਸ ਵਾਸਤੇ ਅਸੀਂ ਅੰਮ੍ਰਿਤ ਛਕਣਾ ਹੈ। ਜੇ ਇਹਨੇ ਨਹੀਂ ਛਕਿਆ ਜਾਂ ਗੁਰੂ ਵਾਲਾ ਨਹੀਂ ਬਣਿਆ, ਦੁਨੀਆ ਦੀਆਂ ਗੱਲਾਂ ਸੁਣੀ ਜਾਊਗਾ, ਮੁੜ ਕੇ ਜੰਮ ਜੰਮ ਮਰੈ, ਮਰੈ ਫਿਰ ਜੰਮੈ, ਬਹੁ ਜਾਏ ਪਿਆ ਦਿਸ ਲੰਮੈ। ਇਹ ਮਕਸਦ ਹੈ ਸਾਡਾ ਗੁਰੂ ਵਾਲੇ ਬਣਨ ਦਾ। ਠੀਕ ਹੈ, ਸਮਝ ਗਏ? ਸੋ ਆਓ ਹੁਣ ਜਿਨ੍ਹਾਂ ਨੇ ਪਹਿਲਾਂ ਕਦੇ ਅੰਮ੍ਰਿਤ ਛਕਿਆ ਸੀ, ਹਾਂਜੀ ਹਾਂ, ਸੋ ਤੁਸੀਂ ਸਾਰੇ ਅੰਮ੍ਰਿਤ ਛਕਣ ਵਾਸਤੇ ਆਏ ਹੋ, ਠੀਕ ਹੈ ਨਾ?